ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। JagmeetSinghDhaliwal Canada ਦੇ ਵਿੱਚ ਐਮਪੀ ਬਣਨ ਲੱਗੇ ਸੀ, ਹਾਰ ਗਏ। ਪਹਿਲਾਂ ਜਿੱਤਦੇ ਰਹੇ, ਪਰ ਗਿਆਰਾਂ ਪੰਜਾਬੀ ਐਮਪੀ ਬਣੇ ਨੇ ਕੈਨੇਡਾ ਦੇ ਵਿੱਚ। ਕੰਜ਼ਰ ਮੀਟਿੰਗ ਕੰਜ਼ਰਵੇਟਿੰਗ ਉਸ ਪਾਰਟੀ ਦੇ। ਅੱਛਾ, ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਜਿਹੜਾ ਜਗਮੀਤ ਧਾਲੀਵਾਲ ਹੈ ਨਾ, ਇਹਦੇ ਦਿਮਾਗ ਵਿੱਚ ਖਾਲਿਸਤਾਨ ਦਾ ਕੀੜਾ ਸੀ ਤੇ ਉਹ ਕੈਨੇਡਾ ਦੇ ਲੋਕਾਂ ਨੇ ਕੀੜਾ ਕੱਢਤਾ। ਕੱਢਿਆ ਵੀ ਨਹੀਂ, ਮਾਰ ਹੀ ਦਿੱਤਾ ਵੀ ਮੁੜ ਕੇ ਫੇਰ ਨਾ ਦਵਾਈ ਦਵੂਈ ਲੈ ਕੇ ਜਿੰਦਾ ਹੋ ਜੇ ਕਿਤੇ। ਅੱਛਾ, ਮੈਂ ਜਿਹੜੀ ਹੁਣ ਗੱਲ ਕਰ ਰਹੀ ਹਾਂ ਨਾ, ਇਹਨੂੰ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਜ਼ਰੂਰ, ਕੈਨੇਡਾ ਵਿੱਚ ਵੀਡੀਓ ਵਾਇਰਲ ਹੋ ਹੀ ਜਾਣੀ ਹੈ। ਜਿਹੜੇ ਵੀ ਜਿੱਤੇ ਨੇ ਗਿਆਰਾਂ ਪੰਜਾਬੀ, ਉਹਨਾਂ ਵਿੱਚੋਂ ਇੱਕ ਵੀ ਖਾਲਿਸਤਾਨੀ ਨਹੀਂ ਹੈਗਾ, ਜਾਂ ਇਉਂ ਕਹਿ ਲਈਏ ਵੀ ਖਾਲਿਸਤਾਨ ਦਾ ਨਾਅਰਾ ਲਾਉਣ ਵਾਲਾ ਇੱਕ ਵੀ ਬੰਦਾ ਕੈਨੇਡਾ ਦੇ ਵਿੱਚ ਐਮਪੀ ਨਹੀਂ ਬਣਿਆ। ਕਿਉਂ ਨਹੀਂ ਬਣਿਆ? ਉਹ ਬ੍ਰਿਟਿਸ਼ ਲੋਕ ਉਹ ਨੇ ਜਿਹੜੇ ਭਾਰਤ ਤੇ ਰਾਜ ਕਰਕੇ ਗਏ ਆ। ਜਦੋਂ ਸਾਡੇ ਪੰਜਾਬ ਦੇ ਵਿੱਚੋਂ ਕੋਈ ਗਦਾਰ, ਖਾਸ ਕਰਕੇ ਸਰਦਾਰ, ਉਹਨਾਂ ਦੀ ਚਾਪਲੂਸੀ ਕਰਨ ਵਾਸਤੇ ਜਾਂਦਾ ਸੀ ਨਾ, ਜਦੋਂ ਇੱਥੇ ਰਾਜ ਹੁੰਦਾ ਸੀ, ਕੀ ਕਹਿੰਦਾ ਸੀ ਕਿ ਅਸੀਂ ਤੁਹਾਡੀ ਗੱਲ ਕਰਾਂਗੇ, ਤੁਹਾਡਾ ਰਾਜ ਸਾਨੂੰ ਵਧੀਆ ਲੱਗਦਾ। ਤੇ ਜਿਹੜੇ ਉਹ ਗੋਰੇ ਲੋਕ ਸੀ ਨਾ, ਉਹਨੂੰ ਬਹਾ ਲੈਂਦੇ ਸੀ। ਅੱਛਾ, ਉਸ ਵਕਤ ਦੀਆਂ ਦੋ ਗੱਲਾਂ ਮਸ਼ਹੂਰ ਸੀ ਪੂਰੀਆਂ। ਇੱਕ ਤਾਂ ਉਹ ਕਹਿੰਦੇ ਸੀ ਵੀ ਤੂੰ ਜਦੋਂ ਖੁਰਾਕ ਦੀ ਗੱਲ ਹੁੰਦੀ ਸੀ ਵੀ ਕਿੰਨੀਆਂ ਰੋਟੀਆਂ ਖਾਂਦਾ, ਜੇ ਕੋਈ ਕਹਿੰਦਾ ਸੀ ਚਾਰ ਰੋਟੀਆਂ, ਉਹਨੂੰ ਛੱਡ ਦਿੰਦੇ ਸੀ। ਜੇ ਉਹ ਕਹਿੰਦਾ ਸੀ ਵੀ ਅੱਠ ਰੋਟੀਆਂ ਖਾਂਦਾ ਮੈਂ, ਉਹਦੇ ਗੋਲੀ ਮਾਰਦੇ ਸੀ। ਕਹਿੰਦੇ ਤੂੰ ਦੋ ਬੰਦਿਆਂ ਦੀ ਖੁਰਾਕ ਇਕੱਲਾ ਖਾਈ ਜਾਂਦਾ ਵਿਹਲਾ। ਇਹ ਬਹੁਤ ਵੱਡੀ ਗੱਲ ਸੀ। ਤੇ ਦੂਜੀ ਗੱਲ, ਜਦੋਂ ਕੋਈ ਜਾ ਕੇ ਕਹਿੰਦਾ ਸੀ ਕਿ ਅਸੀਂ ਤੁਹਾਡੀ ਗੱਲ ਕਰਾਂਗੇ, ਤੁਹਾਡਾ ਰਾਜ ਤੁਹਾਨੂੰ ਵਧੀਆ ਲੱਗਦਾ, ਗੋਰਿਆਂ ਨੂੰ ਕਹਿੰਦਾ ਸੀ, ਉਹਦੇ ਵੀ ਗੋਲੀ ਮਾਰਦੇ ਸੀ। ਕਿਉਂ? ਉਹ ਕਹਿੰਦੇ ਜਿਹੜਾ ਆਪਣਿਆਂ ਦਾ ਨਹੀਂ ਬਣਿਆ, ਸਾਡਾ ਕਿਵੇਂ ਬਣੂ? ਇਹ ਬਹੁਤ ਵੱਡੀ ਖੂਬੀ ਸੀ। ਜਦੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਪਾਰਟੀ ਦੇ ਵਿੱਚ ਕੋਈ ਸ਼ਾਮਲ ਹੁੰਦਾ ਸੀ ਨਾ, ਉਦੋਂ ਪਤਾ ਉਹਦੀ ਪਰਖ ਕਿੱਦਾਂ ਕੀਤੀ ਜਾਂਦੀ ਸੀ? ਮੋਮਬੱਤੀ ਜਗਾ ਕੇ ਨਾ, ਤੇ ਬਲਦੀ ਮੋਮਬੱਤੀ ਦੇ ਉੱਪਰ ਉਹਦੀ ਤਲੀ ਕਰਾ ਦਿੰਦੇ ਸੀ। ਚਰਬੀ ਡਿੱਗਣ ਲੱਗ ਜਾਂਦੀ ਸੀ ਸੜ ਸੜ ਕੇ, ਤੇ ਜੇ ਉਹ ਬੰਦਾ ਝੱਲ ਜਾਂਦਾ ਸੀ ਨਾ, ਤਾਂ ਉਹਨੂੰ ਆਪਣੀ ਪਾਰਟੀ ਵਿੱਚੋਂ ਸ਼ਾਮਲ ਕਰਦੇ ਸੀ। ਹਾਲਾਂਕਿ ਕਹਾਵਤ ਹੈ, ਤੇ ਆਮ ਬੰਦੇ ਨੂੰ ਆਪਣੀ ਪਾਰਟੀ ਵਿੱਚੋਂ ਸ਼ਾਮਲ ਨਹੀਂ ਕਰਦੇ ਸੀ।
ਤੇ ਸਾਡੀ ਕੋਈ ਜ਼ਮੀਰ ਹੈ ਹੀ ਨਹੀਂ। ਤੁਸੀਂ ਭਰਾਵੋ ਇੰਡੀਆ ਤੋਂ ਇਹ ਕਹਿ ਕੇ ਗਏ ਹੋ ਕਿ ਸਾਡੇ ਇੰਡੀਆ ਦੇ ਵਿੱਚ ਅਸੀਂ ਸੇਫ ਨਹੀਂ ਹੈਗੇ, ਇੱਥੇ ਕਾਰੋਬਾਰ ਨਹੀਂ ਵਧੀਆ, ਅਸੀਂ ਸੈਟਲ ਨਹੀਂ ਹੈਗੇ, ਇਹ ਕਹਿ ਕੇ ਗਏ ਸੀ। ਤੇ ਤੁਸੀਂ ਉੱਥੇ ਜਾ ਕੇ ਖਾਲਿਸਤਾਨ ਦੀਆਂ ਗੱਲਾਂ ਕਰਦੇ ਹੋ। ਸ਼ੁਕਰ ਕਰੋ ਤੁਹਾਨੂੰ ਅਗਲੇ ਨੇ ਐਮਪੀ ਬਣਾਤਾ। ਐਡੇ ਕਹਿੰਦੇ ਸੀ ਨਾ ਖਾਲਿਸਤਾਨ ਜਿੰਦਾਬਾਦ, ਅਗਲੇ ਨੇ ਵੋਟਾਂ ਲੈਣੀਆਂ ਸੀ, ਲਈ ਜਾਂਦੇ ਸੀ। ਅਗਲੇ ਨੇ ਤੁਹਾਡੀ ਲਗਾਮ ਵੀ ਖੋਲ ਕੇ ਰੱਖੀ। ਜਦੋਂ ਤੁਸੀਂ ਜ਼ਿਆਦਾ ਟਪੋਸੀਆਂ ਮਾਰਨ ਲੱਗ ਗਏ, ਅਗਲੇ ਦੀਆਂ ਫਸਲਾਂ ਉਜਾੜਨ ਲੱਗ ਗਏ, ਉਦੋਂ ਅਗਲੇ ਨੇ ਪਟਾ ਪਾ ਲਿਆ ਫਿਰ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਬੰਦੇ ਨਾ ਖਾਲਿਸਤਾਨ ਦਾ ਕੀੜਾ ਲੈ ਕੇ ਘੁੰਮਦੇ ਨੇ, ਜਗਮੀਤ ਧਾਲੀਵਾਲ ਧਾਲੀਵਾਲ ਵਰਗਿਆਂ ਦਾ ਕੀੜਾ ਤਾਂ ਮਾਰਤਾ ਅਗਲਿਆਂ ਨੇ। ਹੁਣ ਜਿਹੜੇ ਇੱਥੇ ਸਰਬਜੀਤ ਵਰਗੇ ਇੰਡੀਆ ਵਿੱਚ, ਅੰਮ੍ਰਿਤਪਾਲ ਵਰਗੇ, ਬਖਸ਼ੀਸ਼ ਵਰਗੇ ਹੋਰ ਹੈਗੇ ਪੰਜ ਸੱਤ ਕੀੜਾ, ਇਹਨਾਂ ਨੂੰ ਬੇਨਤੀ ਆ ਤੇ ਆਪਣਾ ਕੀੜਾ ਚਾਹੇ ਤਾਂ ਕੰਟਰੋਲ ਕਰ ਲਓ, ਦਵਾਈ ਦਵਾਈ ਦਵਾ ਲਓ ਉਹਨੂੰ। ਖਾਲਿਸਤਾਨ ਵਾਲਾ ਕੀੜਾ ਜਿਹੜਾ ਤੁਹਾਡੇ ਅੰਦਰ ਵੱਡਾ ਹੋਈ ਜਾਂਦਾ, ਚਾਹੇ ਮਾਰ ਲਓ ਉਹਨੂੰ, ਸੌਖੇ ਰਹੋਗੇ। ਆ ਸਾਹਮਣੇ ਆ ਗਿਆ ਸਾਰਾ ਕੁਛ। ਇਹਨਾਂ ਨੇ ਨਾ ਤਿੰਨ ਚਾਰ ਸਾਲ ਇੰਨੀ ਕੁ ਅੱਤ ਕਰਾਈ, ਕਿਤੇ ਹਿੰਦੂ ਮੰਦਰ ਤੇ ਖਾਲਿਸਤਾਨ ਲਿਖਤਾ, ਕਿਤੇ ਮਸਜਿਦ ਤੇ ਲਿਖਤਾ, ਕਿਤੇ ਚਰਚ ਤੇ ਲਿਖਤਾ, ਕਿਤੇ ਕਿਸੇ ਗੁਰਦੁਆਰੇ ਸਾਹਮਣੇ ਲਿਖਤਾ ਖਾਲਿਸਤਾਨ ਜਿੰਦਾਬਾਦ। ਹੁਣ ਅਗਲੇ ਨੇ ਕਰਤੂਤ ਦੇਖ ਲਈ, ਅਗਲੇ ਬੰਦੇ ਦੇ ਪੁੱਤ ਬਣਾ ਕੇ ਕਹਿਤਾ ਵੀ ਟਰੱਕ ਚਲਾਉਂਦਾ ਸੀ, ਟਰੱਕ ਚਲਾਉਂਦਾ ਰਹੇ, ਪੀਜ਼ਾ ਹੱਟ ਤੇ ਕੰਮ ਕਰਦਾ ਸੀ, ਕਰਦਾ ਰਹੇ, ਕਿਸੇ ਹਸਪੀਟਲ ਦੇ ਵਿੱਚ ਕਲੀਨਿੰਗ ਦਾ ਕੰਮ ਕਰਦਾ ਸੀ, ਕਰਦਾ ਰਹੇ। ਤੇ ਜੇ ਬਹੁਤਾ ਬੋਲੇ ਫਿਰ ਜੁੱਲੀ ਬਿਸਤਰਾ ਕਰਕੇ ਗੋਲ ਡਿਪੋਰਟ ਕਰਕੇ ਇੰਡੀਆ ਭੇਜਾਂਗੇ। ਹੁਣ ਚੁੱਪ ਕਰਕੇ ਐ ਠੰਡੇ ਠਾਰ ਹੋ ਕੇ ਬਹਿ ਗਏ। ਹੁਣ ਮੈਨੂੰ ਲੱਗਦਾ ਜਗਮੀਤ ਧਾਲੀਵਾਲ ਸ਼ਾਇਦ ਦਮਾਲਾ ਵੀ ਲਾਹੂ, ਕਿਉਂਕਿ ਖਾਲਿਸਤਾਨ ਦਾ ਕੀੜਾ ਤਾਂ ਮਰ ਗਿਆ, ਹੁਣ ਇੱਕ ਵੀ ਨਹੀਂ ਜਿੱਤਿਆ। ਤੇ ਇੰਡੀਆ ਵਾਲਿਆਂ ਨੂੰ ਬੇਨਤੀ ਹੈ, ਜੇ ਕੋਈ ਕੰਮ ਕਰਨਾ ਨਾ ਸਮਾਜ ਲਈ, ਜ਼ਰੂਰੀ ਨਹੀਂ ਵੀ ਖਾਲਿਸਤਾਨ ਦੇ ਨਾਅਰੇ ਲਾ ਕੇ ਕਰਨਾ, ਉੱਦਾਂ ਵੀ ਤੁਸੀਂ ਕਰ ਸਕਦੇ ਹੋ। ਨਾ ਬਰਬਾਦ ਕਰੋ ਪੰਜਾਬ ਨੂੰ, ਨਾ ਕੌਮ ਦੇ ਮੱਥੇ ਤੇ ਕਲੰਕ ਲਾਓ, ਤੁਹਾਡਾ ਕੁਛ ਨਹੀਂ ਜਾਣਾ। ਕੈਨੇਡਾ ਦੇ ਵਿੱਚ ਇੰਨੇ ਸਟੂਡੈਂਟ ਪਰੇਸ਼ਾਨ ਨੇ, ਉਹ ਕਹਿੰਦੇ ਸਾਨੂੰ ਕੰਮ ਧੰਦਾ ਇਹਨਾਂ ਖਾਲਿਸਤਾਨੀਆਂ ਕਰਕੇ ਨਹੀਂ ਮਿਲਦਾ। ਇਹ ਸੱਚਾਈ ਹੈ। ਤੇ ਜਗਮੀਤ ਧਾਲੀਵਾਲ ਪਤਾ ਕਹਿੰਦਾ ਸੀ, ਕਹਿੰਦਾ ਜਦੋਂ ਅਸੀਂ ਨਗਰ ਕੀਰਤਨ ਕਰਦੇ ਆ ਨਾ ਸਰੀ ਜਾਂ ਕੈਨੇਡਾ ਦਸ ਲੱਖ ਦਾ ਇਕੱਠ ਹੋ ਜਾਂਦਾ।
ਤੇ ਇੰਨੇ ਬੁਰੇ ਤਰੀਕੇ ਨਾਲ ਹਾਰਿਆ। ਹੁਣ ਕਿੱਥੇ ਦਸ ਲੱਖ ਲੋਕ ਉਹ ਜਿਹੜੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਸੀ ਕਿ ਦਸ ਲੱਖ ਦਾ ਇਕੱਠ ਹੋ ਜਾਂਦਾ ਨਗਰ ਕੀਰਤਨ ਦੇ ਵਿੱਚ, ਤੇ ਹੁਣ ਫਿਰ ਵੋਟਾਂ ਨਹੀਂ ਪਾਈਆਂ, ਫਿਰ ਹਾਰੇ ਕਿਉਂ? ਇਹਦਾ ਮਤਲਬ ਕੈਨੇਡਾ ਸਰਕਾਰ ਨੇ ਅੰਦਰ ਖਾਤੇ ਕਹਿਤਾ ਸੀ ਵੀ ਜੇ ਇਹਨਾਂ ਨੂੰ ਵੋਟਾਂ ਪਾਓਗੇ ਅਸੀਂ ਡਿਪੋਰਟ ਕਰਾਂਗੇ। ਹੋ ਗਿਆ ਉਦਾਂ ਹੀ, ਅਗਲੇ ਨੇ ਪਾਈਆਂ ਨਹੀਂ। ਸ਼ਰਮ ਹੈ ਮਾੜੀ ਮੋਟੀ? ਨਹੀਂ। ਹਾਲੇ ਤਾਂ ਹੁਣ ਯਾਤਰਾ ਲੈ ਕੇ ਪਾਕਿਸਤਾਨ ਜਾਣਗੇ ਤੇ ਉਧਰੋਂ ਉਹਨਾਂ ਨੇ ਬਾਰਡਰ ਬੰਦ ਕਰਤੇ। ਹੁਣ ਸਿੱਧਾ ਪਲੇਨ ਤਾਰ ਨਹੀਂ ਸਕਦੇ ਪਾਕਿਸਤਾਨ ਦੇ ਵਿੱਚ, ਉਹ ਪਾਬੰਦੀ ਹੈ। ਹੁਣ ਥੋੜੀ ਬਹੁਤੀ ਸ਼ਰਮ ਆਊਗੀ ਤਾਂ ਜੇ ਕੋਈ ਟਰੱਕ ਚਲਾਉਂਦਾ ਟਰੱਕ ਚਲਾ ਲੂ, ਜਿਹੜਾ ਕੋਈ ਹੋਟਲ ਵਿੱਚ ਭਾਂਡੇ ਮਾਂਜਦਾ ਸੀ ਭਾਂਡੇ ਮਾਂਜ ਲੂ, ਬਸ ਇੰਨਾ ਕੀ ਫਰਕ ਹੈ। ਜਿੰਨੀ ਕੁ ਔਕਾਤ ਹੁੰਦੀ ਆ ਨਾ, ਉਨੀ ਕੁ ਔਕਾਤ ਵਿੱਚ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।